ਕਹਿ ਰਿਹਾ ਉਹ।
ਚੱਕ ਲੈ ਯਾਰ ਤੈਨੂੰ ਸੁਣਿਆ ਨਹੀਂ ਹੈਗਾ, ਤੈਨੂੰ ਕਹ ਵੈਰੀਫਿਕੇਸ਼ਨ ਕਰਾ ਕੇ ਆਈ।
ਉਹ ਚੱਕ ਲੈ ਇਹਨੂੰ, ਦਮ ਜਾਮ ਆਪਦਾ ਬਾਈ।
ਉਹ ਮੈਂ ਕਰਵਾ ਲਈ ਹੈ ਵੈਰੀਫਾਈ।
ਅਸੀਂ ਫੁੱਦੂ ਆ ਤੈਨੂੰ
ਆ ਗਿਆ
ਲੈ ਦਿਖਾ ਦੇ
ਲਿਆ ਕਿੱਥੇ ਆ?
ਥਾਣੇ ਤੋਂ ਫੋਨ ਮੈਨੂੰ,
ਬਾਈ।
ਲਿਆ ਵੀਰੇ, ਲਿਆ ਮੋਹਰਾਂ ਲਿਆ, ਕਿੱਥੇ ਲੱਗੀਆਂ ਤੇਰੇ ਕੋਲੇ ਯਾਰ?
ਮੇਰੇ ਸਾਹਮਣੇ ਥਾਣੇ ਦੇ ਸਾਹਮਣੇ। ਇੱਕ ਮਿੰਟ, ਮੇਰੀ ਗੱਲ ਸੁਣ। ਨਹੀਂ ਨਹੀਂ, ਇੱਕ ਮਿੰਟ।
ਮੋਹਰਾਂ ਲੱਗੀਆਂ ਲਿਆ, ਕਿੱਥੇ ਆ
ਯਾਰ ਇਹ ਤਾਂ
ਉਹ ਮੇਰੇ ਘਰ
ਤੂੰ
ਬਾਈ,
ਦੇ ਦੁਕਾਨ ਦੇ ਸਾਹਮਣੇ ਆ ਦੁਕਾਨ।
ਯਾਰ? ਤੈਨੂੰ ਸੁਣਿਆ ਕਿ ਨਹੀਂ ਸੁਣਿਆ?
ਇਹ ਤਾਂ ਬਾਈ ਐ ਆ ਵੀ ਤੁਸੀਂ ਬੜਾਵਾ ਦਿੰਦੇ ਹੋ ਇਹਨਾਂ ਨੂੰ
ਭਾਈ ਮੈਂ ਕਹਿੰਦਾ ਬੜਾਵਾ ਦੇ ਰਿਹਾ,
ਤੁਸੀਂ ਵਧਾਵਾ ਦਿੰਦੇ ਹੋ ਯਾਰ।
ਫਿਰ।
ਮੇਰੇ ਕਵਾੜੀਏ ਸਾਹਮਣੇ ਕਵਾੜੀਏ ਦਾ।
ਹਾਂ ਯਾਰ, ਅਸੀਂ ਉਹਨਾਂ ਤੋਂ ਕੀ ਲੈਣਾ?
ਓ ਯਾਰ ਅਸੀਂ ਯਾਰ ਤੂੰ ਆਪਣੇ ਕੁਆੜੇ ਉੜਨ ਵੀਰੇ, ਸਾਨੂੰ ਨਹੀਂ
ਜਿਹੜੇ ਸਾਡੇ ਏਰੀਆ 'ਚ ਰਹਿ ਰਹੇ ਹਾਂ, ਅਸੀਂ ਉਹਨਾਂ ਨੂੰ ਤਾਂ ਸਾਫ਼ ਕਰੀਏ ਨਾ
ਤੂੰ ਇਹ- ਮੈਂ ਤਾਂ ਝੁੰਗਿਆ ਰੋਡ ਦੀ ਦੁਕਾਨ ਹੈ ਮੇਰੀ
ਤੇਰੀ ਮੈਂ ਸਾਨੂੰ ਉਹ ਨਹੀਂ ਹੈਗੀ।
ਫੇਰ।
ਕਿੱਥੇ?
ਆ, ਡੀ ਕੇ ਇੰਟਰਪ੍ਰਾਈਜ਼,
ਉੱਥੇ ਲਾ ਲਾ ਫਿਰ ਮੂਹਰੇ ਲੈ ਕੇ ਇਹਨੂੰ, ਜਾ ਲੈ ਜਾ ਚੱਲ ਉੱਥੇ ਲਾ ਲਾ ਫਿਰ ਲਿਜਾ ਕੇ।
ਡੀ ਕੇ ਇੰਟਰਪ੍ਰਾਈਜ਼। ਆ ਦੁਕਾਨ ਦਾ ਕਿਰਾਇਆ ਦੇ ਰਿਹਾ ਤੂੰ? ਮਾਲਕ ਨੂੰ ਬੁਲਾ।
ਠੀਕ ਹੈ, ਜਿਹਨੂੰ ਮਰਜ਼ੀ ਬੁਲਾਈ ਜਾਵੇ ਸਾਨੂੰ।
ਉਹ ਬੁਲਾ ਯਾਰ, ਜਿਹਨੂੰ ਕਿਰਾਇਆ ਦਿੰਦਾ ਅਸੀਂ ਕੀ ਲੈਣਾ ਉਹ ਤੋਂ? ਇਹਦਾ ਮਤਲਬ ਪੰਜਾਬੀ ਹੋ ਗਏ ਤੁਸੀਂ ਇਹਨਾਂ ਨੂੰ ਬੜਾਵਾ ਦਿੰਦੇ ਹੋ ਵੀ ਹਾਂ ਇੱਥੇ ਲਾਓ, ਅਸੀਂ ਖੜੇ ਹਾਂ।
ਠੀਕ ਹੈ, ਅਸੀਂ ਨਹੀਂ ਉਹਨਾਂ ਨੂੰ ਜਾਣਦੇ ਯਾਰ।
ਤੁਸੀਂ ਇਹੀ ਗੱਲ ਕਿ ਉੱਥੇ ਸਾਬਤ ਕੀਤੀ ਹੈ ਖੜ ਕੇ।
ਠੀਕ ਹੈ, ਆਪਦੇ ਘਰ ਦੇ ਮੂਹਰੇ ਲਵਾ ਲਓ ਬਾਈ ਲੈ ਕੇ।
ਹੈ
ਤੁਸੀਂ ਉੱਥੋਂ ਇਹੀ ਗੱਲ ਸਾਬਤ ਕਰ ਰਹੇ ਹੋ ਖੜ ਕੇ ਵੀ ਤੁਸੀਂ ਬੜਾਵਾ ਦਿੰਦੇ ਹੋ ਇਹਨਾਂ ਨੂੰ, ਇਹਨਾਂ ਨੂੰ ਭਈਆਂ ਨੂੰ, ਜਿਹੜਾ ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਕਰਨ ਨੂੰ ਜਿਹੜਾ ਰਹਿਮ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਬੜਾਵਾ ਦੇ ਰਹੇ ਹੋ। ਗੁਰਸਿੱਖ ਬੰਦਾ, ਪੰਜਾਬੀ ਬੰਦਾ ਯਾਰ ਤੂੰ
ਸ਼ਰਮ ਆਉਣੀ ਚਾਹੀਦੀ ਸਾਨੂੰ।
ਫਟੇ ਮੂੰਹ ਤੇਰੇ ਯਾਰ, ਤੂੰ ਐ ਕਰ ਮੇਰੀ ਦੁਕਾਨ ਦੇ ਸਾਹਮਣੇ ਆ, ਪੰਜਾਹ
ਦੱਸ ਬਾਈ।
ਲੈ ਜਾ ਫਿਰ ਇਹਨੂੰ, ਲੈ ਜਾ ਯਾਰ।
ਕਵਾੜੀਏ ਬੈਠੇ ਉੱਥੇ,
ਓ ਯਾਰ ਬਾਈ, ਇਹ ਤੁਸੀਂ ਸਾ- ਤੁਹਾਡੇ ਵਰਗੇ ਨਾਲ ਜਾਓਗੇ ਤਾਂ ਹੀ ਹੈ
ਤੂੰ ਹਟਾ ਉੱਧਰ ਜਾ ਕੇ,
ਪੰਜਾਹ
ਨਾ।
ਅਸੀਂ ਠੇਕਾ ਲਿਆ, ਅਸੀਂ ਤਾਂ ਆਪਣੇ ਏਰੀਆ 'ਚੋਂ ਹਟਾਵਾਂਗੇ।
ਕਵਾੜੀਏ ਬੈਠੇ ਆ। ਜਦ ਮੈਂ ਕਹੀ ਜਾਂਦਾ ਆਈ ਪੈਂਦੇ, ਤੂੰ ਮੇਰੇ ਘਰੇ ਰਹਿ ਰਹੇ, ਉਹੀ ਬਿਨਾਂ ਮਤਲਬ ਚੌਧਰ ਕਰੀ ਜਾਂਦੇ ਆ।
ਠੀਕ ਆ ਵੀਰੇ, ਅਸੀਂ ਨਹੀਂ ਲਾਣ ਦੇਣੀ ਉਰੇ ਯਾਰ।
ਯਾਰ ਚੌਧਰ ਦਾ ਕਰ ਹੀ ਨਹੀਂ ਰਹੇ ਯਾਰ।
ਗੱਲ ਮੁੱਕਦੀ ਆ ਯਾਰ, ਆਪਦੇ ਜਿੱਥੇ ਤੁਸੀਂ
ਉਹੀ ਚੌਧਰ ਵੀਡੀਓ ਬਣਾਈ ਯਾਰ, ਬਣਾ ਵੀਡੀਓ, ਮੈਨੂੰ ਕੋਈ
ਯਾਰ
ਰਹਿੰਦੇ ਹੋ
ਦਿੱਕਤ ਨਹੀਂ ਹੈ।
ਬਣਾ ਲਓ, ਉੱਥੇ ਲੈ ਜਾਓ ਇਹਨੂੰ ਬਾਈ, ਚਾਹੇ ਕੁਛ ਲਾ
ਯਾਰ ਉੱਥੇ ਲੈ ਜਾਓ ਫਿਰ।
ਠੀਕ ਹੈ, ਉਹ ਮੈਨੂੰ ਕਿਰਾਇਆ ਵੀ ਦੇ ਰਿਹਾ, ਠੀਕ
ਲਾ।
ਤੂੰ ਵੀਰੇ ਜਿੱਥੇ
ਓ ਯਾਰ ਬਾਈ,
ਹੈ, ਝਾਕਾ ਵੀ ਦੇ ਰਿਹਾ ਯਾਰ।
ਮਰਜ਼ੀ ਲੈ ਜਾ ਯਾਰ, ਆ ਤੇਰੇ ਮੂਹਰੇ ਹੱਥ ਬੰਨੇ ਆ। ਠੀਕ ਹੈ, ਤੈਨੂੰ ਕਿਰਾਇਆ ਦੇ ਰਿਹਾ, ਤੂੰ ਆਪਦੀ ਜਗ੍ਹਾ 'ਚ ਲੈ ਜਾ ਜਾ ਕੇ,
ਹਾਂ, ਪਰ ਇੱਥੇ ਨਹੀਂ ਲਾਣੀ ਹੈ
ਕਿਆ
ਉਰੇ ਨਹੀਂ ਲਾਣ ਦਿੰਦੇ ਆਪਾਂ, ਜਾ।
ਇਹ ਉਹ ਤਾਂ ਦੁਕਾਨ ਦਾ ਵੀ ਕਿਰਾਇਆ ਦੇ ਰਿਹਾ,
ਕੋਈ ਨਹੀਂ, ਅਸੀਂ ਨਹੀਂ ਲਾਣ ਦਿੰਦੇ, ਜਾ
ਯਾਰ, ਅਸੀਂ ਨਹੀਂ ਲਾਣ
ਉਹ ਤਾਂ
ਫਿਰ ਲੈ ਕਰ ਲੈ ਕੀ
ਦਿੰਦੇ
ਦੁਕਾਨ ਦਾ ਵੀ ਕਿਰਾਇਆ ਦੇ ਰਿਹਾ।
ਕਰਦਾ ਬਸ। ਤੂੰ ਲਾ ਕੇ ਦਿਖਾ, ਲਵਾ ਕੇ ਦਿਖਾ ਰੇੜੀ।
ਆਪਣੀ ਮੇਰੀ ਦੁਕਾਨ ਦੇ ਮੂਹਰੇ ਕਿੰਨੇ ਬੈਠੇ ਆ?
ਤੂੰ ਰੇੜੀ ਤੂੰ ਆਪਦੇ ਹਟਾ ਜਾ ਕੇ, ਅਸੀਂ ਠੇਕਾ ਥੋੜੀ ਲਿਆ ਤੇਰੀ ਦੁਕਾਨ ਦਾ।
ਤੇ ਤੂੰ ਇਹਦੇ ਇਕੱਲੇ ਦਾ ਲਿਆ,
ਯਾਰ। ਸਾਰੇ ਹਟਾਈਆਂ ਨੇ ਅਸੀਂ ਨੇ, ਕੱਲ ਦੇ ਫਿਰ ਪਰਸੋਂ ਦੇ ਫਿਰ ਰਹੇ ਹਾਂ ਅਸੀਂ ਤਾਂ।
ਮੈਂ ਸਾਰਿਆਂ ਦਾ ਲਿਆ, ਲਾ ਕੇ ਦਿਖਾ ਦੇ ਕੋਈ ਵੀਰੇ।
ਤੂੰ ਇਹਦੇ ਇਕੱਲੇ ਦਾ ਲਿਆ।
ਮੈਂ ਉਰੇ ਰਹਿਣਾ, ਮੈਂ ਇੱਥੇ ਲੱਗਣ ਨਹੀਂ ਦਿੰਦਾ, ਜਾ ਜਾ ਕਹਿ ਦੇ ਤੈਨੂੰ ਕਹਿਣਾ ਜਾ ਕੇ।
ਕੋਈ ਨੀ, ਸਾਰੇ ਭੇਜੇ ਨੇ ਅਸੀਂ ਨੇ।
ਠੀਕ ਹੈ, ਧਾਰ ਨਹੀਂ ਮਾਰਦਾ ਮੈਂ ਕਿਸੇ ਚੀਜ਼ ਦੇ, ਮਰਜ਼ੀ ਤੋਂ ਕੰਪਲੇਂਟ ਦੇ ਆ ਜਾ ਕੇ, ਜਾ ਚੱਲ।
ਇਹ ਤਾਂ।